ਅੱਜ ਦੀ ਸਾਡੀ hike South Lassen Peak, Peter Lougheed Provincial Park 'ਚ, ਜਿੱਥੇ ਲੋਅਰ ਕੈਨਾਨਾਸਕਸ ਲੇਕ ਪੈਂਦੀ ਆ, ਉਹਦੇ ਕੋਲੋਂ ਇਹ ਹਾਈਕ ਸ਼ੁਰੂ ਹੁੰਦੀ ਆ। ਟਰੇਲ ਦੇ ਸ਼ੁਰੂ ਤੋਂ ਇੱਕ ਡੇਢ ਕਿਲੋਮੀਟਰ ਤੁਹਾਨੂੰ ਸਿੱਧਾ ਫਲੈਟ ਰਾਹ ਹੀ ਮਿਲੂਗਾ ਸਾਰਾ, ਤੁਸੀਂ ਬਿਨਾਂ ਚੜ੍ਹਾਈ ਤੋਂ ਤੁਰ ਕੇ ਪਾਰ ਕਰਨਾ। ਜਿੱਥੇ ਫਲੈਟ ਰਾਹ ਮੁੱਕਦਾ, ਉੱਥੇ ਇਹਨਾਂ ਦਾ ਨਿੱਕਾ ਜਿਹਾ ਡੈਮ ਬਣਾਇਆ ਵਾ। ਉੱਥੋਂ ਪਾਣੀ ਰੋਕ ਕੇ ਨਾਲ ਦੀ ਨਿੱਕਾ ਜਿਹਾ ਨਾਲਾ ਕੱਢਿਆ ਵਾ। ਜਿੱਥੇ ਉਹ ਡੈਮ ਬਣਿਆ ਵਾ, ਉਸੇ ਰਾਈਟ ਹੈਂਡ ਤੋਂ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ ਇਸ ਪੀਕ ਦੀ। ਇਹ ਤੋਂ ਬਾਅਦ ਸਿੱਧੀ ਐਲੀਵੇਸ਼ਨ ਹੀ ਆ, ਸਵਿਚ ਬੈਕ ਬਹੁਤ ਘੱਟ ਆਉਂਦੇ ਆ ਇਹਦੇ 'ਚ। ਇਸ ਹਾਈਕ ਦੇ ਅੱਧ ਤੱਕ ਟਰੀ ਲਾਈਨ ਹੀ ਆ। ਤੁਹਾਨੂੰ ਤਾਹਾਂ ਜਾ ਕੇ ਅੱਪਰ ਤੇ ਲੋਅਰ ਕੈਨਾਨਾਸਕਸ ਲੇਕ ਦਿਖਣੀਆਂ ਸ਼ੁਰੂ ਹੁੰਦੀਆਂ, ਪਰ ਹਾਫ ਵੇ ਤੁਹਾਡਾ ਸਾਰਾ ਟਰੀ ਲਾਈਨ ਵਿੱਚ ਦੀ ਹੋ ਕੇ ਲੰਘਣਾ। ਵੈਲ ਪੈਕਡ ਟਰੇਲ ਸੀਗੀ, ਸਨੋ ਪਈ ਵੀ ਸੀਗੀ। ਸਾਰੀ ਟਰੀ ਲਾਈਨ ਲੰਘ ਕੇ ਇੱਕ ਪਾਸੇ ਰਿੱਜ ਤੇ ਵਿਊ ਦਿਖਣ ਲੱਗ ਜਾਂਦਾ। ਇਹ ਹੈਗੀ ਆ ਲੋਅਰ ਕੈਨਾਨਾਸਕਸ ਲੇਕ, ਇਹਦੇ ਪਰਲੇ ਪਾਸੇ ਅੱਪਰ ਕੈਨਾਨਾਸਕਸ ਲੇਕ। ਕੈਨਾਨਾਸਕਸ ਆਏ ਹੋਵੋ ਤੇ ਤੁਹਾਨੂੰ ਵੈਦਰ ਕਲੀਅਰ ਮਿਲ ਜੇ, ਇੱਦਾਂ ਹੋ ਹੀ ਨਹੀਂ ਸਕਦਾ। ਪਹਿਲਾਂ ਵੀਕ ਡੇਜ਼ 'ਚ ਇੰਨੇ ਸੋਹਣੇ ਸੋਹਣੇ ਦਿਨ ਲੱਗੇ ਆ ਤੇ ਅੱਜ ਫੇਰ ਧੁੰਦ, ਫੇਰ ਹਵਾ, ਥੋੜ੍ਹੀ ਥੋੜ੍ਹੀ ਸਨੋ। ਇੱਥੇ ਤਾਂ ਸੁੱਖਿਆ ਪਈ ਆ, ਕਦੇ ਤੁਹਾਨੂੰ ਮੌਸਮ ਕਲੀਅਰ ਨਹੀਂ ਮਿਲੂਗਾ। ਗਰਮੀਆਂ 'ਚ ਜ਼ਰੂਰ ਹੁੰਦਾ, ਸਨੋ 'ਚ ਨਹੀਂ। ਇੰਨੀ ਜ਼ਿਆਦਾ ਸਨੋ ਪੈਂਦੀ ਹੈ ਇੱਧਰ। ਜੇ ਸਾਡਾ ਪੌਣਾ ਕੁ ਕਿਲੋਮੀਟਰ ਪਿਆ ਤੇ ਤਿੰਨ ਕੁ ਸੌ ਮੀਟਰ ਐਲੀਵੇਸ਼ਨ ਪਈ ਆ ਹਜੇ। ਇੱਕ ਪਾਸੇ ਰਿੱਜ 'ਤੇ ਤਾਂ ਪਹੁੰਚ ਗਏ, ਪਰ ਹਜੇ ਵੀ ਚੜ੍ਹਾਈ ਹੋਈ ਆ ਤਾਂ ਵਿਊ ਦਿਖਣ ਲੱਗ ਗਏ।
ਹਾਂਜੀ। ਹੈ ਭੰਗੜਾ ਪਾਣਾ? ਭੰਗੜਾ ਪਾ ਦਿੰਦੇ ਆ। ਲੰਘੀ ਜਾਓ, ਲੰਘੀ ਜਾਓ। ਹੈ
ਇਸ ਕਲਿੱਪ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕੁ ਸਨੋ ਪਈ ਵੀ ਸੀ। ਮੇਰੇ ਲੱਕ ਤੱਕ ਘੱਟੋ ਘੱਟ ਤਿੰਨ ਫੁੱਟ ਵਾਂਗੂ ਸਨੋ ਪਈ ਵੀ ਸੀ। ਜਿੱਥੋਂ ਦੀ ਰਾਹ ਤੁਰਨ ਵਾਲਾ ਸੀਗਾ ਉਹ ਵੈਲ ਪੈਕਡ ਸੀਗਾ, ਕਿਉਂਕਿ ਲੋਕਾਂ ਨੇ ਲੰਘ ਲੰਘ ਵਧੀਆ ਬਣਾਇਆ ਵਾ ਸੀ।
ਰਿਜ ਤੇ ਆ, ਹਵਾ ਬਹੁਤ ਜ਼ਿਆਦਾ ਆ। ਹਜੇ ਟੌਪ ਪਿਆ ਸੌ ਕੁ ਮੀਟਰ ਦੀ ਲੱਗੀ। ਇਧਰਲੇ ਪਾਸੇ ਖਾਈ ਹੋਈ ਆ ਸਾਰੀ। ਤਿੰਨ ਸੌ ਸੱਠ ਨਾਲ ਵਿਖਾਉਂਦੇ ਆ
ਕੈਮਰਾ ਕਿੱਧਰ?
ਦੋਵੇਂ ਪਾਸੇ।
ਇਹਦੇ ਆਸੇ ਪਾਸੇ ਕਿਹੜਾ ਕਿੱਡਾ
ਹੈਂ? ਆਹੋ, ਪਰਿਕਰਮਾ ਕਰਨੀ ਆ।
ਤੇਰੀ ਗੋਲੀਆਂ ਦੱਸ ਦੋ ਮੈਂ।
ਨਾ ਉਹ ਲੈ ਦੇ।
ਹਰੇਕ ਪਹਾੜ ਦੇ ਟੌਪ 'ਤੇ ਇੱਕ ਪਿੰਕ ਬਾਕਸ ਰੱਖਿਆ ਵਾ ਹੁੰਦਾ, ਉਹਦੇ ਵਿੱਚ ਕੋਈ ਡਾਇਰੀ ਅਤੇ ਪੈੱਨ ਰੱਖਿਆ ਹੁੰਦਾ, ਜਿਹਦੇ ਉੱਤੇ ਲੋਕ ਆਪਦੀ ਸਮਿਟ ਦਾ ਨਿਸ਼ਾਨ ਛੱਡ ਕੇ ਆਉਂਦੇ ਆ ਵੀ ਇਸ ਤਰੀਕ ਨੂੰ ਅਸੀਂ ਇਸ ਸਮਿਟ 'ਤੇ ਪਹੁੰਚੇ ਸੀ।
ਸਾਰਿਆਂ ਦੇ ਨਾਂ ਅਸੀਂ ਉਸ ਡਾਇਰੀ 'ਚ ਲਿਖ ਕੇ ਆਏ ਹਾਂ। ਜਿਹੜਾ ਵੀ ਹਾਈਕ 'ਤੇ ਜਾਂਦਾ ਹੁੰਦਾ, ਜੇ ਕਿਸੇ ਨੂੰ ਸਾਡਾ ਲਿਖਿਆ ਮਿਲਦਾ ਤਾਂ ਉੱਥੇ ਆਪਦੀ ਨਿਸ਼ਾਨੀ ਜ਼ਰੂਰ ਛੱਡ ਕੇ ਆਇਓ ਵੀ ਅਸੀਂ ਵੀ ਇੱਥੇ ਗਏ ਸੀ।
ਸਾਨੂੰ ਟੌਪ 'ਤੇ ਪਹੁੰਚਣ ਨੂੰ ਲੱਗੇ ਸੀਗੇ ਦੋ ਘੰਟੇ ਵੀਹ ਮਿੰਟ, ਸੱਤ ਕੁ ਸੌ ਦੇ ਲਵੇ ਐਲੀਵੇਸ਼ਨ ਸੀ ਅਤੇ ਚਾਰ ਕਿਲੋਮੀਟਰ ਸੀ। ਫੋਟੋਆਂ ਖਿੱਚੀਆਂ, ਹਵਾ ਬਹੁਤ ਚੱਲਦੀ ਸੀ ਅਤੇ ਉੱਥੇ ਨਾਂ ਵੀ ਲਿਖ ਕੇ ਆਏ ਆ ਉਹਦਾ। ਬਸ ਹੁਣ ਥੱਲੇ ਨੂੰ ਚੱਲੇ ਆ।
ਸਾਡੇ ਨਾਲ ਹਰੇਕ ਵਾਰੀ ਟੌਪ 'ਤੇ ਮਾੜੀ ਹੀ ਹੁੰਦੀ ਹੁੰਦੀ ਆ। ਹਰੇਕ ਵਾਰ ਸਨੋ ਸਟਾਰਮ ਆ ਜਾਂਦਾ ਤਾਂ ਇੰਨੀ ਤੇਜ਼ ਹਵਾ ਸੀ, ਉੱਥੇ ਖੜ੍ਹਨਾ ਔਖਾ ਹੋਇਆ ਪਿਆ ਸੀ। ਦਵਾ ਦਵ ਅਸੀਂ ਫੋਟੋਆਂ ਖਿੱਚੀਆਂ ਅਤੇ ਥੱਲੇ ਨੂੰ ਤੁਰ ਪਏ। ਵੀਕ ਡੇਜ਼ 'ਚ ਇੰਨੇ ਵਧੀਆ ਦਿਨ ਲੱਗਦੇ ਹੁੰਦੇ ਸੀ ਅਤੇ ਵੀਕਐਂਡ 'ਤੇ ਆ ਕੇ ਸਨੋ ਅਤੇ ਸਨੋ ਸਟਾਰਮ ਨਾਲ ਸਾਡਾ ਸਾਹਮਣਾ ਹੋ ਜਾਂਦਾ ਹੁੰਦਾ ਸੀ। ਪਰ ਫਿਰ ਵੀ ਵਧੀਆ ਰਹਿੰਦਾ ਸੀ, ਉਹ ਵੀ ਇੱਕ ਐਕਸਪੀਰੀਅੰਸ ਹੀ ਆ। ਬੰਦਾ ਅਗਲੀ ਵਾਰ ਉਹੋ ਜਿਹਾ ਤਿਆਰ ਹੋਇਆ ਵਾ ਹੁੰਦਾ, ਬੰਦੇ ਨੇ ਫੇਸ ਕੀਤਾ ਵਾ ਹੁੰਦਾ, ਫਿਰ ਤਾਂ ਹੀ ਫਿਰ ਉਹਦੇ ਲਈ ਵੱਡੀ ਗੱਲ ਨਹੀਂ ਹੁੰਦੀ ਜੇ ਗਾਹਾਂ ਨੂੰ ਉਹ ਜਿਹੀ ਚੀਜ਼ ਉਹਦੇ ਮੂਹਰੇ ਆਉਂਦੀ ਆ।
ਇਹ ਗੋਰੇ ਸਾਥੋਂ ਬਾਅਦ ਚੋਂ ਆਏ ਸੀਗੇ, ਬਹੁਤ ਛੇਤੀ ਆਏ।
ਵਧੀਆ ਹਾਈਕ ਰਹੀ, ਭਾਵੇਂ ਉੱਤੇ ਵਿਊ ਘੱਟ ਮਿਲੇ ਸਨੋ ਸਟਾਰਮ ਦਾ ਕਰਕੇ, ਪਰ ਵਧੀਆ ਰਿਹਾ ਦਿਨ। ਹੋਰ ਵੀਡੀਓ ਵੀ ਇਸ ਚੈਨਲ 'ਤੇ ਪਾਵਾਂਗੇ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਹਾਈਕ 'ਤੇ।